ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਬਾਈ ਸੋਨੂੰ ਕੋਲੇ ਆਏ ਗੱਲਬਾਤ ਕਰਾਵਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ ਸੋਨੂੰ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਠਾਕ ਆ ਵੀਰੇ?
ਹਾਂਜੀ ਹਾਂਜੀ, ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਵੀ ਹੈਗਾ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ, ਆਸ-ਪਾਸ ਆਪਣੇ?
ਆਪਣੇ ਭਦੌੜ ਵੀ ਆ ਬਈ, ਨਿਹਾਲ ਸਿੰਘ ਵਾਲਾ ਵੀ ਆ।
ਠੀਕ ਆ। ਤੇ ਤੁਹਾਨੂੰ ਅੱਜ ਇੱਕ ਨਗ ਦਿਖਾਉਣਾ?
ਇੱਕ ਹੀ ਆ ਬਈ, ਜਰਸੀ ਫਾਰਮ ਚ ਲਈ ਹੈ।
ਤੇ ਹੈ ਨਗੀਨਾ ਹੀ ਹਨਾ?
ਹਾਂ, ਹੈ ਟੌਪ ਹੀ ਆ ਬਈ, ਰੀਜਨਲ ਇੱਧਰਲੀ ਪੰਜਾਬ ਵਾਲੀ।
ਠੀਕ ਆ। ਤੇ ਕਦੋਂ ਸੂਈ ਆ ਵੀਰੇ?
ਵੀਰੇ ਸੂਈ ਨੂੰ ਅੱਜ ਇਹਨੂੰ ਚੌਥਾ ਦਿਨ ਹੋ ਗਿਆ।
ਚੌਥਾ ਦਿਨ ਹੋ ਗਿਆ।
16 17 ਕਿਲੋ ਬੋਲਾ ਤਿਆਰ ਆ, ਮਗਰ ਵੱਛੀ ਆ ਬਈ।
ਠੀਕ ਆ, ਵੱਛੀ ਆ ਗਈ ਮਗਰ ਹਨਾ? ਇਹ ਵੀ ਜਰਸੀ ਵੀ ਆ ਗਈ।
ਹਾਂ ਹਾਂ, ਮਗਰ ਬੱਸੀ ਜਰਸੀ ਆ ਵੀਰੇ।
ਠੀਕ ਆ, ਬਾਕੀ ਤਾਂ ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਨਾ, ਵੱਡੇ ਕੱਦ ਕਾਠ ਦੀ।
ਓਰੀਜਨਲ ਜਰਸੀ ਆ ਬਈ, ਹਾਂ।
ਠੀਕ ਆ, ਤੇ ਥਣ ਬੜਾ ਲੱਗਿਆ ਹਨਾ ਗੁੱਲੇ ਵਾਲਾ।
ਥਣ ਬਹੁਤ ਸੋਹਣਾ, ਬਾਕੀ ਸੀਲ ਠੰਡੀ ਆ ਬਈ ਪੂਰੀ। ਲੈ ਆਰਡਰ ਦਿਖਾ ਦੇ, ਅਡਰ ਬਹੁਤ ਸੋਹਣਾ ਪੈ।
ਆਹ ਦੇਖੋ ਜੀ, ਆਹ ਦੇਖੋ ਜੀ, ਅਡਰ ਕੁਆਲਿਟੀ ਕਰੋ ਚੈੱਕ। ਤੇ ਬਾਕੀ ਇਹ ਥਣ ਬੜਾ ਚੰਗਾ ਲੱਗਿਆ ਹਨਾ ਤੁਹਾਨੂੰ।
ਹਾਂਜੀ ਹਾਂਜੀ ਵੀਰੇ।
ਠੀਕ ਆ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ। ਤੇ ਤੁਹਾਨੂੰ ਕਿੰਨਾ ਦੁੱਧ ਦੇ ਦੂ ਵੀਰੇ?
ਦੁੱਧ ਬਈ ਜਿਹੜੇ ਫਾਰਮ ਚ ਲਈ ਆਪਾਂ, ਉਹ ਤਾਂ ਕਹਿੰਦੇ ਆਪਣਾ 24 25 ਕਿਲੋ ਪਹਿਲਾਂ ਚੋਇਆ ਗਿਆ।
ਬਾਕੀ ਆਹ ਠੰਡੀ ਸੀਲ ਆ ਹਨਾ?
ਹਾਂ, ਠੰਡੀ ਸੀਲ ਬਥੇਰੀ ਆ ਬਈ, ਆਈ ਬਹਿ ਥੱਲੇ ਕੋਈ।
24 25 ਐਤਕੀ ਫਿਰ ਦੇ ਦੂ 24 25 ਐਤਕੀ ਵੀ?
ਹੁਣ ਤਾਂ ਦੱਸਣ ਦੀ ਲੋੜ ਹੀ ਨਹੀਂ, ਮੌਸਮ ਚੰਗਾ ਆ ਗਿਆ ਬਈ ਨਾ, ਬਾਕੀ ਸੇਵਾ ਦੇ ਡਿਪੈਂਡ ਆ ਨਾ।
ਠੀਕ ਹੈ, ਖੋਲੋ ਇਹਨੂੰ ਤੋਰ ਕੇ। ਜੇ ਕੋਈ ਚੰਗੀ ਫੀਡ ਪਾਊਗਾ ਤਾਂ ਇਹਨੇ ਦੁੱਧ ਆਟੋਮੈਟਿਕ ਹੀ ਦੇਣਾਗਾ।
ਹਾਂ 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 ਵੀਰੇ, ਇਹ ਤਾਂ ਹੈ।
ਤੇ ਬਾਕੀ ਤਾਂ ਕੁਆਲਿਟੀ ਨਹੀਂ ਕਿਤੋਂ ਵੀ ਹਨਾ ਖੁੰਝੀ ਵੀ। ਤੇ ਵੀਡੀਓ ਬਣਾਉਣ ਹਜੇ ਤਾਂ ਹੱਥ ਨੂੰ ਇਹਨੇ ਬਹੁਤ ਜ਼ਿਆਦੇ ਤਿਆਰੀ ਕਰ ਲੈਣੀ ਆ।
ਹਾਂ ਹਾਂ ਵੀਰੇ। ਹਾਂ ਹਾਂ ਬਈ, ਹੱਥ ਨੂੰ ਬਹੁਤ ਜ਼ਿਆਦਾ ਤਿਆਰ ਕਰਦੀ, ਖੁੱਲੀ ਆਈ ਵੀ ਹੈ ਨਾ।
ਇੱਕ ਬੱਚੇ ਦਾ ਕਰਦੀ ਆ ਥੋੜਾ।
ਹਾਂ
ਆਹ ਦੇਖੋ ਜੀ। ਤੇ ਬਾਕੀ ਆ ਰੇਲ ਗੱਡੀ ਦੇ ਇੰਜਣ ਜਿੱਡੀ ਪਈ ਆ ਹਨਾ, ਛੋਟੀ ਨਹੀਂ ਕਿਸੇ ਪਾਸਿਓਂ।
ਹਾਂ ਹਾਂ ਵੀਰੇ, ਅਸਲ ਜਰਸੀ ਹੈ ਜਿਹਨੂੰ ਜਰਸੀ ਕਹਿੰਦੇ ਆ।
ਆਹ ਦੇਖੋ ਜੀ। ਤੇ ਬਾਕੀ ਆਹ ਸੂਆ ਦੂਜਾ ਹਨਾ, ਦੂਜਾ ਸੂਆ ਰੀਜਨਲ।
ਓਰੀਜਨਲ ਦੂਜਾ ਸੂਆ ਬਾਈ।
ਤੇ ਬਾਕੀ ਆਹ ਥੱਲੇ ਤੋਂ ਦੇਖੋ ਬਾਈ ਨੂੰ ਖਿੱਚੀ ਫਿਰਦੇ, ਜਾਨ ਜਿੰਦ ਬਹੁਤ ਆ ਹਨਾ, ਜਾਨ ਜਿੰਦ ਵਾਲੀ ਆ।
ਪੂਰੀ ਬਈ ਜਾਨ ਜਿੰਦ ਵਾਲੀ ਆ, ਪੂਰੀ ਸੀਲ ਠੰਡੀ ਆ, ਜਿੱਧਰ ਦੀ ਮਰਜ਼ੀ ਹੋ ਕੇ ਬਹਿ ਜਾ।
ਤੇ ਕਿਤੋਂ ਨਹੀਂ, ਜੇ ਚਰਬੀ ਹੋਊਗੀ ਫੇਰ ਹੀ ਖੁਰ ਕੇ ਦੁੱਧ ਦੇਣਾ ਹਨਾ।
ਮੈਂ ਕਿਹਾ ਬਈ ਹਾਂ, ਲੈ
ਓਕੇ, ਆ ਦੇਖੋ ਜੀ, ਦਿਖਾ ਦੇ, ਕਰਾ ਦੇ ਚੈੱਕ ਸਮਾਰ ਕੇ।
ਲੈ ਧਾਰ ਚਵਾਈ ਇੱਕ ਨੰਬਰ ਆ ਬਈ, ਚਾਹੇ ਆਨਲਾਈਨ ਹੀ ਮੰਗਾ ਲਈ ਬਈ।
ਓਕੇ ਜੀ, ਠੀਕ ਆ, ਠੀਕ ਆ ਵੀਰੇ। ਤੇ ਬਾਕੀ ਤਾਂ ਕਿਤੋਂ ਨਹੀਂ ਹਨਾ, ਕੰਪੈਕਟ ਅਡਰ ਆ ਗਿਆ ਜਮਾ ਪੱਟਾਂ ਥਾਂ
ਪੂਰਾ ਵਧੀਆ ਆਰਡਰ ਆ। ਬਾਕੀ ਵੀ ਬੂਟੇ ਟਾਈਮ ਕਿਹੜਾ ਹੈ, ਜੇ 12 ਵਜੇ ਆ।
ਹਜੇ ਤਾਂ 6 ਘੰਟੇ ਪਏ ਆ।
ਹੱਥ ਦੀ ਚਵਾਈ ਵਾਲੇ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਬੈਠ ਤੋਂ।
ਦੇਖੋ ਜੀ, ਮੈਂ ਪੱਟ ਤੇ ਕੈਮਰਾ ਲਾ ਰਿਹਾ, ਮਗਰ ਵੀ ਲੇਵਾ ਤੇ ਮੂਹਰੇ ਵੀ ਲੇਵਾ।
ਪੂਰੀ ਵਧੀਆ ਲੇਵੇ ਵਾਲੀ ਗੋਲਾਈ ਵਾਲੀ ਬਹਿਣ ਆ, ਦੇਖ ਲੈ ਕਿਸੇ ਪਾਸੇ ਲਿੱਸੀ ਵਾਲੀ ਨਹੀਂ।
ਬਾਕੀ ਤਾਂ ਅੱਜ ਫਿਰ ਪੀਸ ਪੂਰਾ ਹੀ ਚੰਗਾ ਹਨਾ।
ਪੂਰਾ ਟੌਪ ਦਾ ਬਈ, ਅਗਲਾ ਜੇ ਜਰਸੀ ਚੰਗਾ ਪਾਲਣ ਵਾਲਾ ਹੋਵੇ ਬਈ।
ਠੀਕ ਆ, ਪੂਰਾ ਟੌਪ ਦਾ। ਤੇ ਆ ਜਾਊਗਾ ਇੱਥੋਂ ਤੱਕ ਲੇਵਾ ਪਿੱਛੇ ਤੱਕ ਹੱਥ ਨੂੰ।
ਮੈਂ ਕਿਹਾ ਵੀ ਦੱਸਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ,
16 17 ਕਿਲੋ ਹਜੇ ਬੌਲਾ ਹੋਊਗਾ, ਚਾਹੇ ਕੋਈ 2 4 5 ਟਾਈਮ ਚਵਾ ਕੇ ਲੈ ਕੇ ਧਾਰਾ ਮਾਰ ਕੇ ਦਿਖਾ ਦਿੰਦੇ ਆ ਬਈ।
ਧਾਰਾ ਮਾਰਾਂਗੇ, ਧਾਰਾ ਮਾਰ ਦਿਓ ਫਿਰ। ਆਹ ਦੇਖੋ ਜੀ, ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ,
ਨਿਆਣੇ ਦਾ ਵੀ ਕੋਈ ਚੱਕਰ ਨਹੀਂ, ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਉਹ ਤਾਂ ਠੀਕ ਆ, ਜਾਤ ਵਾਲੀ ਬੈੜ ਆ ਤਾਂ ਵੀਰੇ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਹਨਾ।
ਹਾਂ ਹਾਂ,
ਆਹ ਦੇਖੋ, ਆਹ ਕਰੋ ਜੀ ਧਾਰਾਂ ਚੈੱਕ, ਹਾਲੇ ਤਾਂ ਨਲਕਿਆਂ ਨੂੰ ਵਰਦੀ ਆ।
ਆ ਦੇਖ ਲੈ ਬਈ ਮੂਹਰਲੀ ਚਵਾਈ,
ਠੀਕ ਆ ਜੀ, ਦੂਜਿਆਂ ਚੋਂ ਵੀ ਮਾਰੋ।
ਆ ਮਗਰਲੇ ਵੀ ਚੈੱਕ ਕਰ ਲਓ ਬਈ।
ਓਕੇ, ਡਾਂਗਾਂ ਵਾਂਗੂ ਪੈਂਦੀਆਂ ਧਾਰਾਂ ਤਾਂ।
ਕੋਈ ਭੂਰ ਭੂਰ ਸ਼ਰਲ ਦਾ ਕੋਈ ਚੱਕਰ ਹੀ ਨਹੀਂ ਬਈ। ਲੈ
ਠੀਕ ਹੈ ਜੀ, ਓਕੇ। ਮੂਹਰਲੇ 'ਚ ਹੋਰ ਮਾਰ ਦਿਓ ਚਾਰ।
ਸੋਨੂੰ ਨਗੀਨਾ ਹੀ ਆ ਹਨਾ?
ਮੈਂ ਕਿਹਾ ਬਈ ਇੱਕ ਨੰਬਰ ਬੈੜ ਆ ਗਈ ਲੈ।
ਠੀਕ ਆ ਵੀਰੇ।
ਜਿੱਧਰ ਦੀ ਮਰਜ਼ੀ ਬਹਿ ਜਾ, ਲੇਵਾ ਫੇਰ ਦਿਖਾ ਦੇ ਇੱਕ ਵਾਰੀ ਬੂਟੇ ਲੈ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਦੇਖ।
ਠੀਕ ਹੈ ਜੀ। ਤੇ ਬਾਕੀ ਦਾ ਹਜੇ ਤਾਂ ਇਹਨੇ ਪੂਰਾ ਆਥਣ ਨੂੰ ਫਸ ਜਾਣਾ ਹਨਾ।
ਅਜੇ ਬਾਈ ਐ ਹਫਤਾ ਹਫਤਾ ਖੰਡ ਸਾਂਭਣੀ ਪਊ ਬੈੜ, ਦੁੱਧ ਉਨਾ ਹੀ ਦਊਗੀ, ਸੇਵਾ ਸੁਵਾ ਤੇ ਕੋਈ ਨਾ ਕਰ ਕੁੜ ਚੱਲੂਗਾ ਸੌ ਖੜਾ ਜੇਰ ਜੱਪੇ ਦੀ ਓਕੇ ਵੀਡੀਓ ਆਪਣੇ ਕੋਲੇ ਪਈ ਆ ਮਾਲਕਾਂ।
ਦੁੱਧ। ਬਾਕੀ ਤਾਂ ਵੀਰੇ ਇੱਕ ਮੈਂ ਗੱਲ ਕਹਿ ਰਿਹਾ, ਵੀਡੀਓ ਦੇਖਣਾ ਇਹਨੂੰ ਵੀ ਛੋਟੀ ਨਾ ਇਹਨੂੰ ਮੰਨ ਕੇ ਫੋਨ ਲਾਇਓ ਹਨਾ।
ਨਹੀਂ ਨਹੀਂ, ਹੁਣ ਵੱਡੀ ਵਹਿੜ ਆ ਬਈ ਐਵੇਂ ਹੁਣ ਵੀ ਜੇ ਕੋਈ ਉਹਨੂੰ ਛੋਟੀ ਕਹੀ ਹੋਵੇ ਫੇਰ ਨਹੀਂ ਹੁਣ ਤੇਰੇ ਸਾਹਮਣੇ ਆ ਬਈ, ਦੇਖ ਲਾ ਨਗੀਨਾ ਹੀ ਆ।
ਨਾ ਨਾ, ਛੋਟੀ ਨਹੀਂ, ਤੁਸੀਂ ਬੇਫਿਕਰ ਰਹੋ। ਸਾਈਜ਼ ਕੰਨੂ ਬੇਫਿਕਰ ਰਹੋ। ਠੀਕ ਹੈ ਜੀ। ਮਿਲਕ ਵੇਨ ਦੇਖੋ ਕਿਹੋ ਜੀ ਆਉਂਦੀ ਆ।
ਬਾਕੀ ਅਸਲ ਜਰਸੀ ਐ ਵੀ ਦੋਗਲੀ ਗਾਂ ਨਹੀਂ ਹੈਗੀ,
ਸਟਰੋਂਗ ਆ ਪੂਰੀ। ਤੇ ਬਾਕੀ ਦਾ ਬਾਡੀ weight ਪੂਰਾ ਹਨਾ।
ਪੂਰਾ ਬੋਡੀ weight ਆ ਬਈ, ਵਧੀਆ ਬੱਚੇ ਦੇਣ ਵਾਲੀ ਆ, ਬਾਕੀ ਦੁੱਧ ਦੇਣ ਵਾਲੀ ਆ ਕਰਮ ਵਾਲੀ ਹਨਾ।
ਠੀਕ ਆ, ਠੀਕ ਆ। ਬਾਕੀ ਦਾ 5-4 ਸੂਏ ਦੇਊਗੀ।
ਬਾਕੀ ਆਇਆ ਬਾਈ ਬੂਟੇ ਇੱਥੋਂ ਕੈਮਰਾ ਲਾ ਕੇ ਦੇਖ ਲਾ, ਸਾਰੀ ਸਿੱਧੀ ਪਈ ਆ ਢੂਈ, ਵਿੱਚ ਗਾਂਆਂ ਢੂਈ ਚੱਕਦੀਆਂ ਹਨਾ।
ਸਟ੍ਰੇਟ ਆ ਜਮਾ, ਸਟ੍ਰੇਟ ਆ ਗਈ। ਕੰਗਰੋੜ ਕੰਗਰਾੜ ਜਮਾ ਸਿੱਧੀ ਆ, ਦੇਖੋ ਤਾਂ ਦੇਖੋ।
ਉਹ ਜਿੰਨੀ ਇਹਦੀ ਸਿਫਤ ਕਰੀਏ ਉਨੀ ਥੋੜੀ ਆ ਬਈ।
ਚਲੋ ਚੰਗੀ ਚੀਜ਼ ਦੀ ਤਾਂ ਸਿਫਤ ਹੋ ਹੀ ਜਾਂਦੀ ਆ। ਤੇ ਫਿਰ ਹੁਣ ਡਿਮਾਂਡ ਇਹਦੀ ਹੋਊ ਜਮਾ ਜਾਇਜ਼, ਦੇ ਕੇ ਤੋਰੇਗਾ ਜੇ ਕਿ ਆਨਲਾਈਨ ਕਿਸੇ ਨੇ ਮੰਗਾਉਣੀ ਹੋਵੇ ਗਾਰੰਟੀ ਆ।
ਇਹਦੀ ਫੋਨ ਤੇ ਕਰ ਲਾਂਗੇ ਬਈ, ਜੈ ਜੀ ਹੋਊ ਬਈ। ਜੇ ਕੋਈ ਇਹਦਾ ਲੈਣ ਦਾ ਚਾਹਵਾਨ ਹੋਇਆ ਤਾਂ ਬਈ ਲੈ ਕੇ ਜਾਊਗਾ। ਉਹ ਮੁੱਲ ਆਪਾਂ ਬਾਹਲਾ ਨਹੀਂ ਮੰਗਣਾ, ਲਾਹੌਰੀ ਮੁੱਲ ਕਰਨਾ, ਦੇਣ ਲੈਣ ਜਿਹੜਾ ਬਸ ਉਹ ਕੰਮ ਹੀ ਕਰਨਾ।
ਤੇ ਜੇ ਕੋਈ ਵੀ ਰੂਮ ਮੰਗਾ ਲੇ, ਕੋਈ ਹੈ ਤਾਂ ਨਹੀਂ ਇਹ ਚ ਕੋਈ ਤਥਾ।
ਮੈਂ ਕਿਹਾ ਗਰੰਟੀ ਹੋਊ, ਜੇਰ ਦੀ ਵੀਡੀਓ ਪਈ ਆ ਮਾਲਕਾਂ ਦੇ ਘਰ ਦੀ, ਜੇਰ ਦੀ ਵੀਡੀਓ ਬਣਾਈ।
ਤੇ ਦੁੱਧ ਦੀ ਵੀ 17-18 ਕਿਲੋ ਬੌਲੇ ਦੀ ਗਾਰੰਟੀ ਆ।
ਬੌਲੇ ਦੀ ਗਰੰਟੀ ਆਪਣੀ 16 17 18 ਕਿਲੋ, ਠੀਕ ਆ ਬਈ। ਬਾਕੀ ਦੁੱਧ ਸੇਵਾ ਦਾ ਹੁੰਦਾ ਇਦੂ ਗਾਹਾਂ ਜਾ ਕੇ ਨਾ, ਉਹ ਕਹਿੰਦਾ 24 25 ਕਿਲੋ ਚੋਇਆ ਹੋਇਆ ਆਪਣਾ
ਬਾਕੀ ਦਾ ਭਾਂਡਾ ਹੋਵੇ ਭਰ ਤਾਂ ਆਪੇ ਹੀ ਜਾਂਦਾਗਾ, ਇਹਨੇ ਦੇਣਾ ਹੀ ਦੇਣਾ ਦੁੱਧ ਤਾਂ, ਕੋਈ ਸ਼ੱਕ ਵਾਲੀ।
ਬਈ। ਇਹ ਜਦੋਂ ਬਰੀਡ ਤੋਂ ਜਿੰਨਾ ਮਰਜ਼ੀ ਦੁੱਧ ਕੱਢ ਲਾ, ਬੰਦਾ ਕਢਾਉਣ ਵਾਲਾ ਚਾਹੀਦਾ।
ਠੀਕ ਆ ਵੀਰੇ। ਤੇ ਮੁੱਲ ਹੋਊਗਾ ਫੋਨ ਤੇ, ਹੋਊ ਜਮਾ ਜਾਇਜ਼।
ਹਾਂ, ਜਾਇਜ਼ ਹੋਊਗਾ। ਬਾਕੀ ਮਗਰ ਬੱਸੀ ਬਹੁਤ ਸੋਹਣੀ ਹੈ।
ਨੰਬਰ ਬੋਲ। ਨੰਬਰ ਬੋਲੋ ਫਿਰ।
ਨੰਬਰ ਬਈ ਹੈਗਾ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਂ ਸੋਨੀ ਹੈ ਜੀ।
ਓਕੇ ਜੀ, ਠੀਕ ਆ। ਇੱਕ ਵੈੜ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ ਆ। ਤੇ ਜਰਸੀ ਨਸਲ ਦਾ ਆਪਾਂ ਨਗੀਨਾ ਤੁਹਾਨੂੰ ਦਿਖਾ ਰਹੇ ਆ। ਤੇ ਜਰੂਰ ਬਾਈ ਨਾਲ ਸੰਪਰਕ ਕਰਿਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।